ਸਰ ਸਾਲ ਹੋ ਗਿਆ ਤਾਂ ਸੈਲਰੀ ਨਹੀਂ ਆ ਰਹੀ ਕਿੰਨੇ ਸਾਲ ਹੋ ਗਿਆ ਸਾਨੂੰ ਪਹਾਰੀ ਆ ਆਪਾ ਟੀ ਮੁਸਾਫਰ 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 ਪੰਨਾ ਗੋਰੂ ਕੁਮਾਰ ਆਈ ਮੈਂ ਬੰਨਾਂ ਪਰ ਪੱਤੇ ਕੰਮ ਕਰਦਾ ਹਾਂ ਸਫਾਈ ਕਰਮਚਾਰੀ ਹਾਂ ਜੀ ਦੇਖੀ ਕਰੋੜਾ ਪਹਿਲਾਂ ਜੰਮਾ ਜਿਹੜਾ ਥੋੜਾ ਸੜਕ ਤੇ ਲਾ ਕੇ ਕਰੋੜ ਬਣ ਕੀਤੀ ਔਰ ਸਾਡੇ 1 ਸਾਲ ਬਾਈ ਸੈਲਰੀ ਨਹੀਂ ਆ ਜੀ ਅਸੀਂ ਸਾਰੇ ਕੋ ਜਾ ਚੁੱਕੇ ਹਾਂ ਜੀ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਸੰਜੀਵ ਰੋੜੇ ਵਿੱਚ ਜੇ ਕੋਈ ਜਾ ਚੁੱਕੇ ਆਂ ਕਪਲ ਕੁਮਾਰ ਸੋਨੂ ਕੋ ਵੀ ਗਏ ਸੇਖੋ ਸਾਹਿਬ ਕੋ ਵੀ ਗਏ ਆਂ ਜੀ ਕਿਸੇ ਨੇ ਸਾਡੀ ਸੁਣਵਾਈ ਕਿ ਮਿੱਠੀ ਗੋਲੀ ਦੇ ਕੇ ਸਾਨੂੰ ਤੋੜਤਾ ਹੀ ਉਹਨਾਂ ਨੇ ਕਿੰਨੇ ਜਣੇ ਤੁਸੀਂ ਅਸੀਂ ਇਸ ਵਾਰਡ ਦੇ ਭਾਈ 6 ਜਣੇ ਆ ਜੀ ਟੋਟਲ ਸ਼ਹਿਰ ਦੇ ਵਿੱਚ ਲੁਧਾਨਾ ਸ਼ਹਿਰ 154 ਬੰਦੇ ਆ ਜੀ ਕਿੰਨੇ ਕੋਈ ਦੇਖ ਕੇ ਵੀ ਦਿੱਤਾ ਹੈ ਉਹ ਸੀ ਦੇ ਅਧਿਕਾਰੀਆਂ ਨੂੰ ਨਾਲ ਕੱਢੀ ਕੀਤੀ ਉਹ ਸਾਰਿਆਂ ਨੇ ਕੀਤੀ ਭਾਜੀ ਕੋਈ ਸੁਣਵਾਈ ਨਹੀਂ ਹੋਈ ਸਾਡੀ ਕਿ ਜਿਹੜੇ ਹੋਣ ਦੀ ਗੱਲ ਕੁਣੀ ਅਗਲਾ ਸਟੈਪ ਕੀ ਹੈ ਅਗਲਾ ਸਟੈਪ ਪੇ ਇਹੀ ਆਸੀ ਇੱਥੇ ਤਰਦਾ ਦੇਣਾ ਭਾਜੀ ਕਿਸੇ ਨੂੰ ਚੱਕਣੇ ਦੇਣਾ ਕੂੜਾ ਐਦੀ ਖਿਲਾਰ ਕੇ ਰਖਣਾ ਆ ਜਿਹੜੇ ਸਾਨੂੰ ਬੇਟਾ ਦੇ ਸੀ ਅਸੀਂ ਉੱਥੇ ਵੀ ਕੰਮ ਨਹੀਂ ਕੀਤਾ। ਮਿਲਾਂ ਕੇ ਕਿਸੇ ਨੂੰ ਕਰਨ ਦੇਣਾ ਭਾਜੀ ਅਸੀਂ। ਕੋਲੋਂ ਮੱਲਿਆ ਦੇ ਵੀ ਕੰਮ ਕਰੋ। ਮੱਲਿਆ ਮੱਲਿਆ ਦੇ ਆਪਣੇ ਸੀ ਕੰਮ ਕੀਤਾ ਹੀ ਭਾਜੀ ਆਪਣਾ। ਜਿਹੜੇ ਜਿਹੜੇ ਸਾਨੂੰ ਬੇਟਾ ਦੇ ਉੱਥੇ ਕੰਮ ਨਹੀਂ ਕੀਤਾ। ਅਸੀਂ ਕਿਸੇ ਨੂੰ ਕਰਨ ਦੇਣਾ। ਅੱਥੇ ਪੂਰਾ ਕਿਸੇ ਨੂੰ ਚੱਕਣ ਦੇਣਾ ਭਾਜੀ। ਜਦ ਤੱਕ ਸਾਡੀ ਸਨ ਮਾਇਨ ਜਦ ਤੱਕ ਸਾਡੀ 1 ਸਾਲ ਦੀ ਸੈਲਰੀ ਨਹੀਂ ਪੈਂਦੀ ਭਾਜੀ। ਇੱਕ ਜਿਹੜਾ ਹੋਰ ਠੀਕ। ਸੋਨੂ ਕਾਉਂਸਲਰ ਦੀ ਗਲੀ ਦਾ ਇਲਾਕਾ ਮੇਰਾ। ਤੇ ਕੀ ਹੋ ਗਿਆ ਜਿਹੜਾ ਤੁਸੀਂ ਸਰ ਸਾਲ ਹੋ ਗਿਆ ਤਾਂ ਸੈਲਰੀ ਨਹੀਂ ਆ ਰਹੀ। ਠੀਕ ਆ ਗੋ। ਬਸ ਕਾਰਨ ਇਹ ਕਹਿੰਦੇ ਅੱਜ ਆ ਜੂਗੀ ਕੱਲ ਆ ਜੂਗੀ ਇਦਿ ਘਾਦੇ ਕਦੇ ਨੇ ਇਹਨਾਂ ਸਾਲ ਕਰ ਦਿੱਤਾ ਸਰ ਆਪਣੇ ਸੀਨੀਅਰ ਅਧਿਕਾਰੀਆਂ ਨਾਲ ਜਾਂ ਆਪਣੇ ਅਸਰ ਨਾਲ ਸਾਰਿਆਂ ਨੂੰ ਜਾ ਕੇ ਆਏ ਸਰ ਸਾਨੂੰ ਕਿਸੇ ਨੇ ਵੀ ਰਾਏ ਨਹੀਂ ਪਾਇਆ ਹੈਗਾ ਹਾਰ ਕੇ ਅਸੀਂ ਅਹੀਂ ਮੁੱਦਾ ਚੱਕਿਆ ਲਾ ਤੁਹਾਨੂੰ ਕਿੰਨੀ ਕਿਤੇ ਲਾ ਕੇ ਰੱਖੋਗੇ ਅਧਿਆ ਸਰ ਜਿੰਦੇ ਸੈਲਰੀ ਨਹੀਂ ਆਊਗੀ ਕਿੰਨੀ ਦੇ ਪੇਸ਼ੈਂਸ ਰੱਖੀਏ ਇਹ ਦੋ ਦਿਨ ਨਹੀਂ ਸਰ ਵੇਖਿਓ ਦੋ ਦਿਨ ਰੁਕ ਜਾਂਗੇ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਸੈਡੀ ਸੰਕਾ ਜਿੱਤੇ ਸਾਲ ਰੁਕੀ ਆ ਅਸੀਂ ਹੋਰ ਦੋ ਦੋ ਦਿਨ ਰੁਕ ਜੰਨੇ ਹੂੰ ਬਿਊਟੀ ਕਰੋਗੇ ਤੁਸੀਂ ਕਿ ਨਹੀਂ ਨਹੀਂ ਸਰ ਅੱਜ ਵੀ ਨਹੀਂ ਅਸੀਂ ਕੀਤੀ